ਨਾਲ ਹੋ ਜਾ ਪਾਪਾ ਜੀ।
ਜੀ ਪਾਪਾ ਜੀ, ਕੀ ਨਾਮ ਜੇ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ? ਇੱਕ ਸੀਸੀਟੀਵੀ ਵਾਇਰਲ ਹੋ ਰਹੀ ਹੈ, ਕੀ ਕਾਰਨ ਕੀ ਹੈ ਝਗੜੇ ਦਾ, ਉਹ ਦੱਸੋ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ। ਮੈਨੂੰ ਕੁੱਤਾ ਪਿਆ ਹੈਗਾ ਤੇ ਕੁੱਤੇ ਨੇ ਬੈਕ ਕੀਤਾ ਮੋਟਰਸਾਈਕਲ ਦੇ ਉੱਤੇ, ਤੇ ਜਦੋਂ ਮੋਟਰਸਾਈਕਲ ਮੇਰਾ ਨਾਲ ਹੀ ਡਿੱਗ ਪਿਆ ਤੇ ਨਾਲ ਹੀ ਮੈਨੂੰ ਉਹ ਮਤਲਬ ਦੰਦੀ ਵੱਢਣ ਲੱਗਾ ਤੇ ਮੈਂ ਰੋੜਾ ਮਾਰਿਆ ਕੁੱਤੇ ਨੂੰ।
ਅੱਛਾ ਜੀ।
ਕੁੱਤੇ ਨੂੰ ਰੋੜਾ ਮਾਰਿਆ ਤੇ ਚਲੋ ਮਾੜੇ ਮੋਟਾ ਮੈਂ ਉਹਨੂੰ ਦਬਕਾ ਮਾਰਿਆ, ਗਾਲ ਵੀ ਕੱਢਤੀ। ਚਲੋ ਕੁੱਤੇ ਨੂੰ ਕੱਢੀ ਹੈ ਨਾ, ਮੈਂ ਹੋਰ ਕਿਸੇ ਨੂੰ ਤਾਂ ਨਹੀਂ ਨਾ ਕੱਢੀ। ਉਹਨਾਂ ਆਣ ਕੇ ਮਾਂ ਪੁੱਤਾਂ ਨੇ ਤੇ ਮੇਰੀ ਦਸਤਾਰ ਲਾਹੀ, ਨਾਲੇ ਮੇਰਾ ਦਾੜਾ ਖੋਹਿਆ ਤੇ ਮੇਰੀ ਮੈਨੂੰ ਮਤਲਬ ਗਾਲ ਮੰਦਾ ਕੀਤਾ ਤੇ ਥੱਲੇ ਸੁੱਟ ਕੇ ਮੈਨੂੰ ਮਤਲਬ ਮਾਰਿਆ ਕੁੱਟਿਆ ਵੀ।
ਅੱਛਾ ਜੀ।
ਤੇ ਉਦੋਂ ਬਾਅਦ ਮੈਂ ਆਪਣੇ ਘਰ ਜਾ ਕੇ ਗੱਲ ਕੀਤੀ ਤੇ ਮੇਰੇ ਬੇਟੇ ਨੇ ਆਣ ਕੇ ਉਹਨਾਂ ਨੂੰ ਪੁੱਛਿਆ ਵੀ ਕਿਸ ਤਰ੍ਹਾਂ ਤੋਂ ਉਹਨਾਂ ਪੰਦਰਾਂ ਸੋਲਾਂ ਮੁੰਡੇ ਲਿਆ ਕੇ ਤੇ ਗਲ ਪਵਾ ਕੇ ਤੇ ਸਾਨੂੰ ਪਿਓ ਪੁੱਤਾਂ ਨੂੰ ਕੁੱਟਿਆ।
ਹੂੰ।
ਹੁਣ ਸੀਸੀਟੀਵੀ ਹੈ,
ਅੱਛਾ ਜੀ।
ਤੇ ਸਾਡੇ ਕੋਲ ਸੀਸੀਟੀਵੀ ਹੈਗੀ ਆ, ਸਭ ਕੁਝ।
ਸਭ ਕੁਝ ਹੈਗੀ ਆ ਤੇ ਦੋ ਮਹੀਨੇ ਹੋ ਗਏ।
ਹਾਂਜੀ,
ਕਿੰਨਾ ਕਿੰਨੇ ਦਿਨ ਹੋ ਗਏ ਜੀ ਇਹਨੂੰ?
ਇਹ ਦੋ ਮਹੀਨੇ ਹੋ ਜਾਣੇ ਜੀ ਕੱਲ ਪੰਜ ਤਰੀਕ ਨੂੰ।
ਅੱਛਾ ਜੀ, ਤੁਸੀਂ ਪੁਲਿਸ ਪ੍ਰਸ਼ਾਸਨ ਕੋਲ ਗਏ ਸੀ ਕਦੋਂ?
ਬੜਿਆਂ ਕੋ ਗਏ ਆ ਜੀ, ਸਾਡੀ ਕੋਈ ਸੁਣਾਈ ਨਹੀਂ ਕੀਤੀ ਇਹਨਾਂ।
ਕੀ ਕੀ ਕਹਿੰਦੇ ਉਹਨਾਂ ਨੇ?
ਉਹ ਸਾਡੇ ਕੋਲ ਆਂਦੇ ਤੁਹਾਡੀ ਕਾਰਵਾਈ ਕੋਈ ਨਹੀਂ ਆ, ਤੇ ਉਹ ਪੈਸਾ ਦੇ ਕੇ ਤੇ ਮਤਲਬ ਅਹ, ਡਕਾਈ ਜਾਂਦੇ ਆ ਹਰ ਬੰਦੇ ਨੂੰ। ਜਿਹੜਾ ਜਿਹੜਾ ਆਈਓ ਲੱਗਦਾ ਉਹਨੂੰ ਪੈਸੇ ਦੇ ਦਿੰਦੇ ਆ, ਤੇ ਉਹ ਸਾਡੀ ਗੱਲ ਨਹੀਂ, ਪਹਿਲਾਂ ਸਾਡੀ ਗੱਲ ਕਰਦੇ, ਜਦੋਂ ਉਹ ਪੈਸੇ ਦੇ ਦਿੰਦੇ ਆ, ਸਾਡੀ ਗੱਲ ਨਹੀਂ ਕਰਦੇ।
ਹਾਂਜੀ।
ਉਹ ਪੈਸੇ ਦੇ ਦੇ ਕੇ
ਨਹੀਂ, ਤੁਸੀਂ ਪੁਲਿਸ ਪ੍ਰਸ਼ਾਸਨ ਕੋਲ ਆਏ ਹੋ, ਕੀ ਕਹਿੰਦੇ, ਕਾਹਦੀ ਗੱਲੋਂ ਕਾਰਵਾਈ ਨਹੀਂ ਹੋਈ? ਕੋਈ ਜਗ੍ਹਾ
ਉਹ ਆਂਦੇ ਤੁਹਾਡੇ ਕਾਰਵਾਈ ਕੋਈ ਨਹੀਂ ਬਣਦੀ।
ਕਾਰਨ ਕੀ ਦੱਸਦੇ ਨੇ?
ਉਹ ਆਂਦੇ ਤੁਹਾਡਾ ਕੋਈ ਕੇਸ ਹੀ ਨਹੀਂ ਗਾ ਏਡਾ ਵੱਡਾ, ਤੁਸੀਂ ਤੁਹਾਨੂੰ ਤੁਸੀਂ ਇਸ ਤਰ੍ਹਾਂ ਰਾਜੀਨਾਮਾ ਲਿਖ ਕੇ ਦੇ ਦਿਓ ਜੀ। ਅਸੀਂ ਏਦਾਂ ਰਾਜੀਨਾਮਾ ਕਿੱਦਾਂ ਲਿਖ ਕੇ ਦੇ ਦਈਏ?
ਹੂੰ।
ਤੇ ਕਹਿੰਦੇ ਤਾਂ ਥਾਣਾ ਉਹ।
ਹੂੰ ਕਦੀ ਥਾਂ ਮੰਗ ਇਹੋ ਹੀ ਕਰਦੇ ਆ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਜੋ ਵੀ ਕਾਨੂੰਨੀ ਕਾਰਵਾਈ ਆ, ਜੋ ਵੀ ਪਰਚਾ ਬਣਦਾ ਉਹਨਾਂ ਤੇ ਪਰਚਾ ਹੋਣਾ ਚਾਹੀਦਾ।
ਹੁਣ ਮੰਗ ਕੀ ਕਰਦੇ ਹੋ? ਹੂੰ। ਠੀਕ ਹੈ।
ਹਾਂਜੀ।
ਨਾਮ ਦੱਸ ਕੇ ਤੇ ਕੀ ਗੱਲਬਾਤ ਹੈ ਜਿਹੜੀ?
ਮੇਰਾ ਨਾਮ ਹਰਜੀਤ ਸਿੰਘ ਅਬਦਾਲ ਆ, ਮੈਂ ਜ਼ਿਲ੍ਹਾ ਇੰਚਾਰਜ ਬਹੁਜਨ ਸਮਾਜ ਪਾਰਟੀ ਅੰਮ੍ਰਿਤਸਰ। ਅਸੀਂ ਅੱਜ ਇਹਨਾਂ ਦਾ ਜਿਹੜਾ ਕੇਸ ਸੀ, ਅੱਜ ਹੀ ਸਾਨੂੰ ਪਤਾ ਲੱਗਾ ਇਹਦੇ ਕੇਸ ਦੇ ਸੰਬੰਧ ਵਿੱਚ ਕਿ ਇਹ ਬਜ਼ੁਰਗ ਆ, ਸੀਨੀਅਰ ਸਿਟੀਜ਼ਨ ਆ। ਤੇ ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਲੱਗਾ ਤੇ ਬਹੁਤ ਦੁੱਖ ਲੱਗਾ ਵੀ ਦੋ ਮਹੀਨੇ ਤੋਂ ਇਹ ਖੱਜਲ ਖਰਾਬ ਹੋ ਰਹੇ ਆ। ਤੇ ਐਸਐਚਓ ਸਾਹਿਬ ਨੂੰ ਫੋਨ ਕਰਕੇ ਉਹਨਾਂ ਕੋਲ ਟਾਈਮ ਲੈ ਕੇ ਆਪਾਂ ਮਿਲੇ ਆ। ਉਹਨਾਂ ਨੇ ਇੱਥੇ ਰੀਜਨ ਇਹਨਾਂ ਦਾ ਇਹ ਦੱਸਿਆ ਵੀ ਇਹਨਾਂ ਦਾ ਜਿਹੜਾ ਜਿਹੜਾ ਏਰੀਆ ਹੈ ਥਾਣਾ, ਇਹ ਥਾਣੇ ਨੂੰ ਨਹੀਂ ਸੀ ਲੱਗਦਾ। ਜਿਹੜਾ ਜਿਹੜਾ ਕੇਸ ਹੈ ਇਹਨਾਂ ਦਾ, ਉਹ ਥੋੜੀ ਜੀ ਜਗ੍ਹਾ ਦੇ ਜਗ੍ਹਾ ਇਧਰੋਂ ਇਧਰੋਂ ਹੁੰਦਾ ਕਰਕੇ ਉਹ ਦੂਜੇ ਥਾਣਾ ਠੇਰਾ ਥਾਣਾ ਹੇਰ ਕੰਬੋਹ ਦੇ ਅੰਡਰ ਜਾਂਦਾ। ਤੇ ਅਸੀਂ ਚਲੋ ਇਹ ਕੱਟ ਕੇ ਦੇ ਰਹੇ ਹੁਣ, ਉੱਥੇ ਉੱਥੇ ਟਰਾਂਸਫਰ ਕਰ ਰਹੇ ਕੇਸ। ਜੇ ਕਾਰਵਾਈ ਨਹੀਂ ਹੋਏਗੀ ਤੇ ਫਿਰ ਬਹੁਜਨ ਸਮਾਜ ਪਾਰਟੀ ਵੱਡਾ ਸੰਘਰਸ਼ ਕਰੇਗੀ, ਕਿਉਂਕਿ ਅਸੀਂ ਕਿਸੇ ਨੂੰ ਵੀ ਕਾਨੂੰਨ ਹੱਥ ਦੇ ਵਿੱਚ ਲੈਣ ਦੀ ਕਦੀ ਵੀ ਇਜਾਜ਼ਤ ਜਿਹੜਾ ਨਾ ਤਾਂ ਪੁਲਿਸ ਪ੍ਰਸ਼ਾਸਨ ਨੂੰ ਦੇਣਾ ਚਾਹੀਦਾ। ਬਹੁਜਨ ਸਮਾਜ ਪਾਰਟੀ ਵੀ ਇਸ ਚੀਜ਼ ਦੇ ਉੱਤੇ ਜਿਹੜਾ ਪਹਿਰਾ ਦੇਗੀ। ਜੇ ਨਾ ਇਨਸਾਫ ਮਿਲੇਗਾ ਫਿਰ ਅਸੀਂ ਜਿਹੜਾ ਆਪ ਮੈਦਾਨ ਦੇ ਵਿੱਚ ਆਵਾਂਗੇ, ਕਿਉਂਕਿ ਕਦੀ ਵੀ ਇਦਾਂ ਨਹੀਂ ਹੋਣ ਦੇਵਾਂਗੇ।
ਠੀਕ ਹੈ।
ਇਹ ਬੜੀ ਤਕੜੀ ਅਣਗਹਿਲੀ ਹੈ ਜੀ। ਇਹਨਾਂ ਨੂੰ ਇਹਨਾਂ ਚੀਜ਼ਾਂ ਦਾ, ਇਹਨੂੰ ਪੁਲਿਸ ਨੂੰ ਨਾ ਨੌਲੇਜ ਹੋਣਾ, ਇਹ ਬਹੁਤ ਵੱਡੀ ਗੱਲ ਆ, ਬੜਾ ਤਕੜਾ ਫੇਲੀਅਰ ਆ ਕਿ ਜਿਹੜਾ ਇਹਨਾਂ ਨੂੰ ਆਪਣੇ ਹਦੂਦ ਦਾ ਨਹੀਂ ਪਤਾ ਵੀ ਸਾਡੀ ਹਦੂਦ ਦੇ ਵਿੱਚ ਕੇਸ ਆਉਂਦਾ ਕਿ ਨਹੀਂ ਆ ਰਿਹਾ। ਦੋ ਮਹੀਨੇ ਤੋਂ ਬਜ਼ੁਰਗ ਖੱਜਲ ਖਰਾਬ ਹੋ ਰਹੇ ਆ, ਸੀਨੀਅਰ ਸਿਟੀਜ਼ਨ ਆ। ਥੋੜੀ ਪੁਲਿਸ ਨੂੰ ਜਿਹੜੀ ਇਹ ਸ਼ਰਮ ਹੋਣੀ ਚਾਹੀਦੀ ਆ ਵੀ ਅਸੀਂ ਕੀ ਕਰ ਰਹੇ ਆ, ਇੰਨਾ ਖੱਜਲ ਖਰਾਬ ਕਰ ਰਹੇ ਆ, ਕਿਉਂਕਿ ਪੁਲਿਸ ਦਾ ਕੰਮ ਹੈਗਾ ਵਾ ਕਿਸੇ ਨੂੰ ਵੀ ਜਿਹੜੀ ਸਿਕਿਉਰਿਟੀ ਪ੍ਰੋਵਾਈਡ ਕਰਨਾ। ਕਿਸੇ ਨੂੰ ਇਸ ਤਰ੍ਹਾਂ ਕੋਈ ਵੀ ਹਥਿਆਰ ਲੈ ਕੇ ਇਹਨਾਂ ਤੇਜ਼ ਹਥਿਆਰਾਂ ਦੇ ਨਾਲ ਸੱਟਾਂ ਲਾ ਦੇਣੀਆਂ ਬੜੀ ਦੁੱਖ ਵਾਲੀ ਗੱਲ ਆ ਤੇ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ।
ਠੀਕ ਹੈ ਜੀ। ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸਰ ਆ ਸ਼ੇਰੇ ਪੰਜਾਬ ਐਵਨਿਊ ਮਜੀਠਾ ਰੋਡ ਦਾ।
ਇਹ ਕੀ ਗੱਲਬਾਤ ਹੋਈ ਜਿਹੜੀ ਸੀਸੀਟੀਵੀ ਵਾਇਰਲ ਹੋ ਰਹੀ?
ਇਹ ਸਰ ਗੱਲ ਇਦਾਂ ਹੈ ਕਿ ਪੰਜ ਗਿਆਰਾਂ ਪੰਜੀ ਨੂੰ ਇਹ ਮੇਰੇ ਫਾਦਰ ਸਾਹਿਬ ਬਾਰਾਂ ਸਾਢੇ ਬਾਰਾਂ ਵਜੇ ਫ੍ਰੀ ਹੋ ਕੇ ਆਪਣੇ ਡੇਅਰੀ ਫਾਰਮ ਤੋਂ ਮਾਲ ਡੰਗਰਾਂ ਨੂੰ ਪੱਠੇ ਪੁੱਠੇ ਪਾ ਕੇ ਜੋ ਵੀ ਉਹ ਨਿਕਲੇ ਸੀ, ਰਸਤੇ ਵਿੱਚ ਇੱਕ ਘਰ ਆਉਂਦਾ ਹੈ। ਉਹ ਘਰ ਵਾਲੇ ਨੇ ਕੁੱਤੇ ਬੜੇ ਰੱਖੇ ਆ, ਤਿੰਨ ਚਾਰ ਆਪਣੇ ਕੁੱਤੇ ਪਾਲੇ ਆ ਅੰਦਰ, ਪਰ ਉਹ ਅਵਾਰਾ ਬਾਹਰ ਛੱਡ ਛੱਡਦਾ ਹੈ ਤੇ ਉਹ ਕੁੱਤੇ ਆਉਂਦੇ ਜਾਂਦਿਆਂ ਨੂੰ ਬੜਾ ਪੈਂਦੇ ਆ, ਬਾਈਟ ਕਰਦੇ ਆ। ਹੁਣ ਉਸ ਦਿਨ ਵੀ ਮੇਰੇ ਫਾਦਰ ਸਾਹਿਬ ਸਾਢੇ ਬਾਰਾਂ ਤੋਂ ਇੱਕ ਵਜੇ ਦੇ ਕਰੀਬ ਬਾਹਰ ਜਦੋਂ ਘਰ ਨੂੰ ਆਉਣ ਲੱਗੇ, ਉਹ ਕੁੱਤਾ ਭੱਜਾ ਆਇਆ ਉਹਨਾਂ ਦਾ ਅੰਦਰੋਂ ਤੇ ਫੜ ਕੇ ਬਾਈਕ ਦੇ ਉੱਤੇ ਜੰਪ ਕਰਕੇ ਗਲ ਨੂੰ ਪਿਆ। ਉਹ ਸਿੱਧਾ ਗਲ ਨੂੰ ਅਟੈਕ ਕਰਦਾ ਇੱਕ ਕੁੱਤਾ, ਤੇ ਉਹਨੂੰ ਜਦੋਂ ਪੱਥਰ ਮਾਰਿਆ ਤਾਂ ਉੱਤੋਂ ਜਿਹੜਾ ਜਿਹਦਾ ਕੁੱਤੇ ਰੱਖੇ ਆ ਜਿਸ ਮੁੰਡੇ ਨੇ, ਉਹ ਆਪਣੀ ਮਦਰ ਦੇ ਨਾਲ ਆ ਕੇ ਮੇਰੇ ਫਾਦਰ ਸਾਹਿਬ ਦੇ ਗਲ ਪਿਆ, ਉਹਨਾਂ ਦਾ ਦਾੜਾ ਪੁੱਟਿਆ ਤੇ ਉਹਨਾਂ ਦੀ ਦਸਤਾਰ ਵਗੈਰਾ ਲਾਈ। ਤੇ ਜਦੋਂ ਇਹਨਾਂ ਨੇ ਘਰੇ ਆ ਕੇ ਸਾਨੂੰ ਦੱਸਿਆ ਤਾਂ ਆਪਾਂ ਪੁੱਛਣ ਲਈ ਮੈਂ ਤੇ ਮੇਰਾ ਬ੍ਰਦਰ ਗਏ ਆ, ਤੇ ਉਹ ਮੁੰਡੇ ਨੇ ਆਪਣੇ ਚਾਚੇ ਸਮੇਤ, ਆਪਣੇ ਮਾਸੜ ਸਮੇਤ, ਹੋਰ ਪੰਦਰਾਂ ਤੋਂ ਅਠਾਰਾਂ ਬੰਦੇ, ਉਹਦਾ ਫਾਦਰ ਸੇ ਫੁੱਫੜ ਸਮੇਤ ਸਾਡੇ ਤੇਜ਼ਧਾਰ ਹਥਿਆਰ ਦਾਤਰ ਕਿਰਪਾਨਾਂ ਨਾਲ ਹਮਲਾ ਕਰਤਾ, ਜਿਸ ਨਾਲ ਲਹੂ ਲੁਹਾਨ ਆਪਾਂ ਹੁੰਦੇ ਹੋਏ ਤੇ ਥਾਣਾ ਸਦਰ ਵਿਖੇ ਪਹੁੰਚੇ। ਤੇ ਥਾਣਾ ਸਰ ਤਿੰਨ ਜਾਣੇ ਜ਼ਖਮੀ ਸੀ, ਮੇਰੇ ਫਾਦਰ ਸਾਹਿਬ ਤੇ ਮੇਰਾ ਬ੍ਰਦਰ ਸੀ।
ਕਿੰਨੇ ਜਾਣੇ ਜ਼ਖਮੀ ਸੀ ਜੀ?
ਆਪਾਂ ਤਿੰਨੇ ਆਏ ਆ ਤੇ ਇੱਥੇ ਆ ਕੇ ਇਹਨਾਂ ਨੇ ਡਾਟ ਕੱਟ ਕੇ ਸਾਨੂੰ ਦਿੱਤੀ ਆ। ਸਿਵਲ ਹਸਪਤਾਲ ਆਪਾਂ ਮੁਲਾਜ਼ਾ ਕਰਾਇਆ, ਜੋ ਵੀ ਬਣ- ਹੋਇਆ। ਤੇ ਹੁਣ ਇਹ ਥਾਣਾ ਸਦਰ ਵਾਲੇ ਸਾਨੂੰ ਬੜਾ ਖਰਾਬ ਕਰ ਰਹੇ ਆ। ਸਾਨੂੰ ਕਹਿ ਰਹੇ ਆ ਕਿ ਤੁਹਾਡਾ ਜੀ ਵਕੂਆ ਨਹੀਂ ਪੈਂਦਾ। ਸਾਨੂੰ ਪੰਜੀ ਦਿਨਾਂ ਬਾਅਦ ਦੱਸਣ ਦੇ ਆ ਕਿ ਤੁਹਾਡਾ ਥਾਣੇ ਦਾ ਇਹ ਵਕੂਆ ਹੀ ਨਹੀਂ ਪੈਂਦਾ। ਜੇ ਵਕੂਆ ਨਹੀਂ ਪੈਂਦਾ ਤਾਂ ਤੁਸੀਂ ਦੂਜੇ ਥਾਣੇ ਟਰਾਂਸਫਰ ਕਰੋ। ਹਾਂ, ਇਸ ਸੰਬੰਧੀ ਮੈਂ ਸੀਪੀ ਸਾਹਿਬ ਦੇ ਦਰਖਾਸਤਾਂ ਗਈਆਂ, ਇੱਕ ਨਹੀਂ, ਦੋ ਨਹੀਂ, ਤਿੰਨ ਦਰਖਾਸਤਾਂ ਉੱਥੋਂ ਆ ਗਈਆਂ, ਉਹਨਾਂ ਦਾ ਕੋਈ ਰਿਪਲਾਈ ਨਹੀਂ ਕਰਨ ਦੇ। ਇਹ ਉਹ ਆਈਓ ਨੂੰ ਉਹ ਜਿਹੜਾ ਮੇਨ ਆਈਓ, ਜਿਹੜਾ ਇਨਕੁਆਇਰੀ ਆਫੀਸਰ ਸੀ, ਉਹ ਆਪਣੀ ਬਦਲੀ ਕਰਾ ਕੇ ਚਲ ਗਿਆ। ਦੂਜੇ ਜਿਹੜੇ ਨਵੇਂ ਆਈਓ ਨੂੰ ਦਿੱਤੇ ਦਿੰਦੇ ਹੀ ਉਹਨੂੰ ਆ ਜਿਹੜਾ ਔਨ ਡਿਊਟੀ ਹੈ ਹੀ ਨਹੀਂ ਆ ਬੰਦਾ। ਦੂਜਾ ਵੀ ਚੇਂਜ ਹੋ ਗਿਆ, ਹੁਣ ਤੀਜੇ ਨੂੰ ਦਿੱਤਾ, ਤੀਜਾ ਉਹਦਾ ਛੁੱਟੀ ਤੇ ਰਹਿੰਦਾ, ਨਾ ਫੋਨ ਚੱਕਦਾ। ਸਾਨੂੰ ਬਹੁਤ ਖੱਜਲ ਖਰਾਬ ਕੀਤਾ। ਦੋ ਮਹੀਨੇ ਪਰਸੋਂ ਪੰਜ ਤਰੀਕ ਨੂੰ ਹੋਏ ਨੇ, ਸਾਡੀ ਇੱਕ ਪੈਸੇ ਦੀ ਸੁਣਵਾਈ ਨਹੀਂ ਇਹ ਥਾਣੇ ਨੇ ਕੀਤੀ। ਆਪਾਂ ਖੱਜਲ ਖਰਾਬ ਹੋ ਕੇ ਤੇ ਸੀਐਮ ਮਾਨ ਤੱਕ ਦਰਖਾਸਤਾਂ ਚੱਲ ਗਈਆਂ, ਉਹ ਵੀ ਇਹਨਾਂ ਦੇ ਮੇਲ ਰਾਹੀਂ ਇੱਥੇ ਪਹੁੰਚ ਚੁੱਕੀਆਂ, ਪਰ ਉਹਨੂੰ ਵੀ ਕੋਈ ਸੀਐਮ ਮਾਨ ਨੂੰ ਵੀ ਨਹੀਂ ਕੁਝ ਇਹ ਸਮਝਦੇ। ਆਪਾਂ ਬਹੁਤ ਦੁਖੀ ਹੋਏ ਆ ਤੇ ਬਹੁਤ ਮੰਗ ਸਰ ਜੋ ਪਰਚਾ ਬਣਦਾ ਹੈ ਉਹ ਪਰਚਾ ਦਿੱਤਾ ਜਾਵੇ ਬੰਦਿਆਂ ਦੇ ਖਿਲਾਫ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਤੇ ਉਹ ਅੱਜ ਵੀ ਬੜਕਾਂ ਮਾਰਦੇ ਆ ਕੋਠੇ ਤੇ ਕਿ ਸਾਡਾ ਕੀ ਵਿਗਾੜ ਲਿਆ, ਸਾਡਾ ਕੀ ਪੱਟ ਲਿਆ, ਇਹੋ ਜਿਹੀਆਂ ਗੱਲਾਂ ਕਰਦੇ ਆ।